ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਸਭ ਨੂੰ, ਜਿੰਨੇ ਤੁਸੀਂ ਦੇਖ ਰਹੇ ਹੋ ਕਿਸੇ ਵੀ ਏਰੀਆ ਚੋਂ ਤੁਸੀਂ ਆਪਾਂ ਨੂੰ ਦੇਖ ਰਹੇ ਹੋ, ਕਿਸੇ ਵੀ ਪਿੰਡ ਚੋਂ, ਸ਼ਹਿਰ ਚੋਂ, ਤੁਹਾਡਾ ਸਵਾਗਤ ਹੈ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੇ ਆਪਣੇ ਚੈਨਲ ਦਾ ਵਟਸਐਪ ਨੰਬਰ ਤੁਸੀਂ ਸਾਰੇ ਜਣੇ ਨੋਟ ਕਰ ਲਓ ਜੀ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ। ਜੇ ਤੁਸੀਂ ਵੀ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਈ ਵੀ ਮਸ਼ੀਨਰੀ ਹੈ, ਕੋਠੀ ਹੈ, ਘਰ ਹੈ, ਮਕਾਨ ਹੈ ਕਿਸੇ ਵੀ ਏਰੀਆ 'ਚ, ਤਾਂ ਆਪਣੇ ਕੋਲੇ ਭੇਜ ਸਕਦੇ ਹੋ। ਇੱਕ ਵੀਡੀਓ ਪੂਰੀ ਜਾਣਕਾਰੀ ਪੰਜ ਤੋਂ ਸੱਤ ਫੋਟੋਆਂ 'ਚ ਹੀ ਆਪਾਂ ਬਿਲਕੁਲ ਫ੍ਰੀ ਦੇ ਵਿੱਚ ਐਡ ਲਗਾ ਦੇਵਾਂਗੇ। ਬਾਕੀ ਮਸ਼ੀਨਰੀ ਆਪਾਂ ਲੈ ਕੇ ਪਹੁੰਚੇ ਹਾਂ ਅਲੱਗ-ਅਲੱਗ ਏਰੀਆ 'ਚੋਂ, ਤੁਹਾਡੇ ਸ਼ਹਿਰ, ਤੁਹਾਡੇ ਪਿੰਡ ਦੀਆਂ, ਤੁਹਾਡੇ ਕਮੈਂਟਾਂ ਨੂੰ ਦੇਖ ਕੇ ਜੀ। ਜਿਨ੍ਹਾਂ ਵਿੱਚੋਂ ਪਹਿਲੀ ਗੱਡੀ ਤੁਸੀਂ ਦੇਖੋਗੇ ਡਸਟਰ। ਡਸਟਰ ਮਾਲਕ ਨੇ ਭੇਜੀ ਆਪਣੇ ਕੋਲੇ ਸੇਲ ਵਾਸਤੇ। ਗੱਡੀ ਐਚ ਆਰ ਨੰਬਰ ਹੈ, ਕੰਡੀਸ਼ਨ ਗੱਡੀ ਦੀ ਆਲ ਓਕੇ ਆਪਾਂ ਨੂੰ ਮਿਲ ਜੂਗੀ। ਤੇ ਗੱਡੀ ਦਾ ਨੰਬਰ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਜੀ, ਐਚ ਆਰ ਹੈ। ਬਾਕੀ ਗੱਡੀ ਜਿਹੜੀ ਆ ਹੈਗੀ ਹੈ ਜੀ ਆਪਣੇ ਕੋਲ ਬਾਰਾਂ ਮਾਡਲ ਪਹੁੰਚੀ ਹੈ ਤੇ ਪਹੁੰਚੀ ਹੈ ਜਲਾਲਾਬਾਦ ਫਾਜ਼ਿਲਕਾ ਏਰੀਆ ਚੋਂ। ਦੋ ਲੱਖ ਤੀਹ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਟਾਇਰ ਆਪਾਂ ਨੂੰ ਸੱਤਰ ਤੋਂ ਪਚੱਤਰ ਪੈਸੇ ਮਿਲ ਜਾਣਗੇ। ਟਾਇਰ ਵਧੀਆ ਨੇ, ਟਾਇਰਾਂ ਦੇ ਵਿੱਚ ਅਲਾਏ ਲੱਗੇ ਹੋਏ ਨੇ, ਨੰਬਰ ਪਲੇਟਾਂ ਸਰਕਾਰੀ ਲੱਗੀਆਂ ਹੋਈਆਂ ਨੇ, ਸੀਟ ਕਵਰ ਵਧੀਆ ਚੜ੍ਹੀ ਚੜਾਈ ਮਿਲ ਜਾਣਗੇ। ਵਧੀਆ ਗੱਡੀ ਹੈ ਤੇ ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ। ਨੰਬਰ ਸਾਰੇ ਜਣੇ ਨੋਟ ਕਰ ਲਓ ਤੁਸੀਂ, ਅਠਾਨਵੇਂ ਸੱਤ ਸੌ ਪਚਾਸੀ ਜ਼ੀਰੋ ਅਠੱਤਰ ਜ਼ੀਰੋ ਛੇ। ਤੇ ਸੈਕਿੰਡ ਜਿਹੜੀ ਆਪਾਂ ਲੈ ਕੇ ਪਹੁੰਚੇ ਹਾਂ, ਸਕੂਟੀ ਲੈ ਕੇ ਪਹੁੰਚੇ ਹਾਂ ਜੀ। ਸਕੂਟੀ ਆਪਣੇ ਕੋਲੇ ਦੋ ਹਜ਼ਾਰ ਅੱਠ ਮਾਡਲ ਮਾਲਕ ਨੇ ਭੇਜੀ ਹੈ ਬਰਨਾਲਾ ਏਰੀਏ ਚੋਂ। ਅੱਠ ਮਾਡਲ ਹੈ, ਬਾਈ ਹਜ਼ਾਰ ਰੁਪਇਆ ਮੰਗਿਆ, ਲੈਸ ਹੋ ਜਾਊਗਾ। ਕੰਡੀਸ਼ਨ ਆਲ ਓਕੇ ਹੈ, ਸਕੂਟੀ ਦੇ ਵਿੱਚ ਨੁਕਸ ਕੋਈ ਨਹੀਂ ਹੈਗਾ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਪਾਸੋਂ। ਬਾਈ ਹਜ਼ਾਰ ਰੁਪਇਆ ਡਿਮਾਂਡ ਇੱਕ ਵਾਰੀ ਲਾ ਕੇ ਭੇਜੀ ਹੈ ਮਾਲਕ ਨੇ। ਤੇ ਜਿਨ੍ਹਾਂ ਦੀ ਸਕੂਟੀ ਆ ਉਹਨਾਂ ਦਾ ਨੰਬਰ ਅਠਾਨਵੇਂ ਸੱਤ ਸੌ ਉਨਾਨਵੇਂ ਤਰੇਹਠ ਜ਼ੀਰੋ ਇੱਕੀ। ਤੇ ਹੁਣ ਤੁਸੀਂ ਦੇਖੋ ਜੀ ਆਪਣੇ ਕੋਲੇ ਮਾਲਕ ਨੇ ਇੱਕ ਭੇਜੀ ਹੈ thar. Thar ਭੇਜੀ ਹੈ, ਦੋ ਹਜ਼ਾਰ ਬਾਈ ਮਾਡਲ ਹੈ ਤੇ ਪਹਿਲੇ ਨਾਮ ਹੈ, ਚੱਲੀ ਹੋਈ ਹੈ ਕੁੱਲ ਉੱਨੀ ਹਜ਼ਾਰ ਕਿਲੋਮੀਟਰ, ਲੁਧਿਆਣੇ ਖੜੀ ਹੈ ਤੇ ਸਾਰੀ ਓਰੀਜਨਲ ਹੈ, ਫੋਰ ਬਾਈ ਫੋਰ ਹੈ ਤੇ ਮੈਨੂਅਲ ਹੈ ਜੀ। ਤੇ ਡਿਮਾਂਡ ਪੰਦਰਾਂ ਪਝੱਤਰ ਮਾਲਕ ਨੇ ਲਾ ਕੇ ਭੇਜੀ ਹੈ। ਤੇ ਬਾਕੀ ਗੱਡੀ ਬਹੁਤ ਵਧੀਆ ਜੀ, ਸਟਿੱਪਣੀ ਨਾਲ ਹੈ, ਟਾਇਰ ਨਵੇਂ ਵਾਂਗੂ ਆਪਾਂ ਨੂੰ ਮਿਲ ਜਾਣਗੇ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ ਤੇ ਕੋਈ ਝਰੀਟ ਨਹੀਂ, ਕੋਈ ਡੈਮੇਜ ਨਹੀਂ, ਕੋਈ ਐਕਸੀਡੈਂਟ ਨਹੀਂ। ਤੇ ਜਿਨ੍ਹਾਂ ਦੀ ਆਹ thar ਹੈ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ, ਤੁਸੀਂ ਨੰਬਰ ਨੋਟ ਕਰ ਲਓ ਸਾਰੇ ਤੇ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ ਤੇ ਗੱਲ ਕਰ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੈ ਮਾਲਕ ਨਾਲ ਕਰ ਸਕਦੇ ਹੋ, ਜਾ ਕੇ ਦੇਖ ਕੇ ਤੇ ਖਰੀਦ ਸਕਦੇ ਹੋ ਜੀ।
ਬਾਕੀ ਵੀਡੀਓ ਦੀ ਪੂਰੀ ਆਪਾਂ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਪਸੰਦ ਆਈ ਹੈ, ਤਾਂ ਸਾਰੇ ਜਣੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਨੀਚੇ ਇੱਕ ਚਿੱਟੇ ਜਿਹੇ ਰੰਗ ਦਾ ਬਟਨ ਹੋਊਗਾ ਸਬਸਕ੍ਰਾਈਬ ਵਾਲਾ, ਉਹਨੂੰ ਕਲਿੱਕ ਸਾਰੇ ਜਣੇ ਜਰੂਰ ਕਰ ਦਿਓ। ਬਾਕੀ ਜਲਦੀ ਮਿਲਦੇ ਹਾਂ ਜੀ ਆਪਾਂ ਇਸੇ ਤਰ੍ਹਾਂ ਦੀ ਇੱਕ ਹੋਰ ਨਵੀਂ ਵੀਡੀਓ, ਨਵੀਂ ਕੋਠੀ, ਮਕਾਨ, ਘਰ, ਨਵੀਆਂ ਨਵੀਆਂ ਮਸ਼ੀਨਰੀਆਂ ਦੇ ਨਾਲ। ਤੇ ਕਿਸੇ ਕੋਲੇ ਕੋਈ ਵੀ ਮਸ਼ੀਨਰੀ ਵੇਚਣਾ ਚਾਹੁੰਦੇ ਹੋ, ਆਪਣੇ WhatsApp number ਉੱਪਰ ਹਮੇਸ਼ਾ ਚੱਲਦਾ ਰਹਿੰਦਾ ਚੈਨਲ ਦਾ, ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ ਪੰਜ ਤੋਂ ਸੱਤ ਫੋਟੋਆਂ ਭੇਜ ਕੇ ਫਰੀ ਦੇ ਵਿੱਚ ਐਡ ਲਗਵਾ ਸਕਦੇ ਹੋ ਜੀ।